ਇਹ ਕਿੱਦਾਂ ਜਸਤਾਰ ਲਾਊਗਾ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਭਾਈ,
ਆ ਵੇਖਾ ਮੁਲਾਜ਼ਮ ਨੇ ਆ ਸਰਦਾਰ ਦੀ ਪੱਗ ਲਾਈ ਜੀ ਅੰਮ੍ਰਿਤਸਰ ਦੇ ਵਿੱਚ।
ਪੱਗ ਨਹੀਂ ਲਾਈ ਭਾਜੀ ਮੈਂ, ਇਹਨੇ
ਆ ਜੇ
ਇਹਦਾ ਬੈਲਟ
ਇਹਦੇ ਕੰਨ 'ਚ ਟੂਟੀ ਲਾਈ।
ਆ ਵੇਖੋ, ਇਹਦਾ ਬੈਲਟ ਨੰਬਰ,
ਨੰਬਰ ਵੀ ਨਾਲ ਹੀ ਦਿਖਾ, ਬੈਲਟ
ਬੈਲਟ
ਇਹਦਾ ਬੈਲਟ,
ਨੰਬਰ ਵੀ ਦਿਖਾ ਯਾਰ।
ਦੇ ਦੇ
ਇਹਦਾ ਨਾਮ ਆ ਕਮਲ, ਹਾਂ, ਕਮਲਜੀਤ ਸਿੰਘ।
ਲਾ ਬੜ ਬੈਲਟ ਲਾ ਦੇ, ਚੁੱਪ ਕਰ।
ਇਹਦਾ ਇਹਦਾ ਬੈਲਟ
ਭਾਜੀ, ਇਨਸਾਨੀਅਤ ਹੋਣੀ ਚਾਹੀਦੀ
ਭਾਜੀ ਬੈਲਟ, ਉਹ
ਇਹਦਾ ਬੈਲਟ
ਆ।
ਬੈਲਟ ਦਾ ਨੰਬਰ ਹੁੰਦਾ
ਨੰਬਰ ਕੀ?
ਕਰ ਦਾਂਗੇ ਤੈਨੂੰ ਇੱਥੇ। ਲਾ
ਭਾਈ।
ਆ ਵੇਖੋ, ਇਹਨੇ ਆ ਵੀਰ ਦੀ ਪੱਗ ਲਾਈ ਆ, ਵੇਖੋ ਇਹਦੀ ਆ ਸਰਦਾਰ ਦੀ ਪੱਗ ਲਾਈ।
ਪੱਗ ਨਹੀਂ ਲਾਈ
ਇਹ ਰੋਕੋ ਇੱਥੇ ਰੋਕੋ।
ਇਹ ਗਲਤ ਗੱਲ ਹੋ ਗਈ ਭਾਜੀ ਤੁਹਾਡੇ ਵਾਸਤੇ, ਬਹੁਤ ਗਲਤ ਗੱਲ ਹੈ। ਮੈਂ ਅੱਖੀਂ ਵੇਖਿਆ,
ਮੈਂ ਸੌਰੀ ਮੰਗਦਾ,
ਆ ਵੇਖੋ,
ਅੱਖੀਂ ਵੇਖਿਆ ਮੈਂ।
ਸੌਰੀ ਮੰਗਦਾ,
ਆ ਹਾਲਾਤ ਹੋ ਗਏ ਆਪਣੇ ਅੰਮ੍ਰਿਤਸਰ ਦੇ ਵਿੱਚ।
ਪੱਗ ਨਹੀਂ ਕਰਨ ਡਿਆ ਵਾ, ਪਰ ਤੁਸੀਂ ਗਰੀਬ ਨੂੰ ਨਾ,
ਆ ਇਹਦੀ ਆ ਵੀਰ ਦੀ ਪੱਗ ਲਾਈ ਆ। ਸਾਰੇ ਵੀਰਾਂ ਦੇ ਇਕੱਠੇ ਆ। ਸੌਰੀ ਕਾਹਦੀ ਯਾਰ?
ਤੂੰ ਬਖਸ਼ਦਾ ਨਹੀਂ ਆ
ਨਹੀਂ ਨਹੀਂ।
ਗੱਲ ਸੁਣੋ ਬਾਊ ਜੀ, ਪੱਗ ਨਹੀਂ ਮੈਂ ਲਾਈ। ਮਾਰੀ ਮੇਰੇ ਕੋਲ, ਮੈਂ ਇਹਨੂੰ ਕਹਾ ਟੂਟੀ ਲਾਈ ਤੂੰ ਕੰਨ ਤੈਨੂੰ ਹਰ ਲਈ ਸੌਰੀ।
ਆ ਵੇਖੋ, ਆ ਵੇਖੋ,
ਇਹਨੂੰ ਘੜੀਸ ਭੈਣ ਚੋਦ ਨੂੰ।
ਓ ਭਾਜੀ, ਮੇਰੀ ਗੱਲ ਸੁਣੋ, ਗਾਲ ਨਹੀਂ ਕੱਢਣੀ।
ਮੇਰੀ ਗੱਲ ਸੁਣ ਲਾ, ਤੂੰ ਗਾਲ ਮੇਰੇ ਯਾਰ।
ਮੇਰੀ ਗੱਲ ਸੁਣ, ਤੂੰ ਪੱਗ ਕਿਦਾਂ ਲਾਈ ਤੂੰ?
ਸੌਰੀ ਮੰਗਣ ਡਿਆ, ਫੇਰ ਕਿਹੜੀ ਗੱਲ ਵਾ?
ਮੇਰੀ ਗੱਲ ਸੁਣ, ਸਾਡੀ ਸਰਦਾਰਾਂ ਦੀ ਪਤਾ ਕੀ ਆ?
ਸੌਰੀ, ਸੌਰੀ ਮੰਗਣ ਡਿਆ, ਸੌਰੀ ਮੰਗਣ ਡਿਆ।
ਮੇਰੀ ਗੱਲ ਸੁਣ, ਮੋਟਰਸਾਈਕਲ ਪਿੱਛੇ ਪਾ ਕੇ ਭਾਜੀ ਵੇਖੋ, ਤੂੰ ਸਾਡਾ ਠੀਕ ਆ,
ਤੂੰ ਪੱਗ ਲਾਈ ਦੀ ਯਾਰ ਤੂੰ।
ਸੁਣੋ ਭਾਜੀ, ਅਸੀਂ ਸਾਰੀ ਦਿਹਾੜੀ ਲੋਕ
ਪਰ ਤੁਹਾਡੇ ਜਿਹੜੇ ਮੁਲਾਜ਼ਮ ਆ ਨਾ, ਤੂੰ ਹੁੰਦਾ ਨਾ ਕੋਈ, ਤੂੰ ਵੀ ਬੜਾ ਘਸੀੜਨਾ ਸੀ,
ਆ ਵੇਖ, ਇਹਦੀ ਪੱਗ ਲਾਈ ਇਹਨੇ, ਆ ਵੇਖੋ,
ਮੈਂ ਕੋਈ ਨਾ ਨਾ ਮੇਰੀ ਮੇਰੀ ਗੱਲ ਸੁਣੋ ਭਾਜੀ, ਮੈਨੂੰ ਪਤਾ
ਪਰ ਤੇਰੀ ਵੀ ਹੁਣ ਇਹੋ ਹਾਲ ਹੋਣੀ ਚਾਹੀਦੀ। ਵੈ ਸਾਡੀ ਇੱਜ਼ਤ ਕੀ ਆ ਭਲਾ? ਪੱਗ ਨਹੀਂ ਆ ਨਾ ਸਾਡੀ।
ਆ ਵੀਰ ਦੀ ਇਹਨੇ ਪੱਗ ਲਾਈ ਆ, ਵੇਖੋ ਆ ਛੋਟਾ ਜਵਾਕ।
ਮੈਂ ਪੱਗ ਨਹੀਂ ਲਾਈ ਵੀਰ ਜੀ, ਇਹਨੇ ਟੂਟੀ ਲਾਈ ਕੰਨ 'ਚ, ਮੈਂ ਟੂਟੀ ਕੱਢੀ।